ਤੇ ਆ ਲਓ ਜੀ, ਆਪਾਂ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ ਜੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਤੁਹਾਡੀ ਮਿਹਰ ਹੈ।
ਹੋਰ ਠੀਕ ਠਾਕ ਜੀ? ਕਿਵੇਂ ਰਿਹਾ ਪਹਿਲਾਂ ਵਾਲੀ ਵੀਡੀਓ ਨੂੰ ਰਿਸਪੌਂਸ ਬਹੁਤ ਜ਼ਿਆਦਾ ਮਿਲਿਆ, ਮੈਨੂੰ ਵੀ ਬਹੁਤ ਜ਼ਿਆਦਾ ਪਰਸਨਲੀ ਫੋਨ ਆਏ। ਅ, ਉਹਨਾਂ ਨੂੰ ਤੁਹਾਡਾ ਦਿੱਤਾ ਐਡਰੈਸ ਮੈਂ ਵੀ ਹਾਂ ਜਾ ਕੇ ਉਹ ਵਾਕਈ ਰਿਜ਼ਲਟ ਮਿਲਦੇ ਨੇ।
ਨੌ ਲੱਖ ਦੇ ਕਰੀਬ ਜੀ ਵਿਊ ਆ ਗਏ, ਬਹੁਤ ਲੋਕਾਂ ਨੇ ਲਾਈਕ ਕੀਤਾ।
ਅੱਛਾ ਜੀ,
ਅਬੋਹਰ ਤੱਕ ਦੇ ਆਏ ਜੀ ਲੋਕ, ਹੁਣ ਤੁਹਾਡੇ ਸਾਹਮਣੇ ਹੀ ਫੋਨ ਆਇਆ ਸੀਗਾ ਅਬੋਹਰ ਦਾ।
ਠੀਕ ਹੈ।
ਹਾਂਜੀ ਹਾਂਜੀ, ਬਾਰਡਰ।
ਅਬੋਹਰ ਤੱਕ ਦੇ ਅ, ਉਹ ਆਏ, ਠੀਕ ਹੈ। ਉਹ ਲੈ ਗਏ ਸੀ ਮੈਡੀਸਨ?
ਹਾਂ, ਉਹ ਵੀ ਲੈ ਗਏ ਸੀ ਜੀ, ਮੋਹਾਲੀਆ ਵੀ ਲੈ ਗਏ ਸੀ। ਹੁਣ ਨਹੀਂ ਲੋੜ ਜੀ ਉਹਨਾਂ ਨੂੰ।
ਅੱਛਾ, ਉਹ ਠੀਕ ਹੋ ਗਏ?
ਹਾਂ, ਆਪ ਹੀ ਬੈਠਿਆ ਰਾਮਪੁਰਾ ਫੂਲ ਤੋਂ ਹੈ ਅਤੇ ਇਹਦਾ ਸਾਰਾ ਚਿਹਰਾ ਖਰਾਬ ਸੀ, ਬਾਕੀ ਹੋਰ ਬਿਮਾਰੀ ਬਹੁਤ ਸੀ ਜੀ, ਇਹ ਵੀ ਸਾਫ਼ ਕਰਤਾ ਸਾਰਾ।
ਠੀਕ ਹੈ। ਅੱਛਾ, ਇਹ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਤੇ ਕਿੱਥੋਂ ਆਪਾਂ ਵੀਰੇ?
ਰਾਮਪੁਰਾ ਫੂਲ ਤੋਂ ਜੀ।
ਅੱਛਾ, ਤੇ ਅ, ਆਪਣਾ ਰਾਮਪੁਰ ਫੁੱਲ ਤੋਂ।
ਹਾਂਜੀ, ਗੁਰਮੇਲ ਸਿੰਘ ਹੈ ਜੀ।
ਕੀ ਨਾਮ ਹੈ ਆਪਣਾ ਤੇ ਕੀ ਦਿੱਕਤ ਸੀ ਤੁਹਾਨੂੰ?
ਸਰ ਖਾਰਸ਼ ਬਹੁਤ ਜ਼ਿਆਦਾ ਸੀ ਮੇਰੇ, ਚਾਰ ਪੰਜ ਸਾਲ ਹੋ ਗਏ ਜੀ, ਪਹਿਲਾਂ ਤੋਂ ਹੋਈ ਸੀ, ਉਹ ਚੱਲੀ ਆਉਂਦੀ ਸੀ, ਬਸ ਐਂ ਨਹੀਂ ਪਤਾ ਲੱਗਦਾ ਜੀ ਕਿਹੜੀ ਚੀਜ਼ ਤੋਂ ਆਪਾਂ ਨੂੰ ਐਲਰਜੀ ਆ।
ਅੱਛਾ, ਤੇ ਅੱਛਾ, ਅਲਰ ਅਲਰ ਠੀਕ ਹੈ।
ਹਾਂਜੀ
ਤੇ ਵੀ ਬਹੁਤ ਤੰਗ ਸੀ ਮਤਲਬ, ਹੁਣ ਕਿਵੇਂ ਆ ਮੁੱਕਦੀ ਗੱਲ, ਫਰਕ ਹੈਗਾ?
ਹਾਂਜੀ, ਬਹੁਤ ਜ਼ਿਆਦਾ। ਹੁਣ ਠੀਕ ਆ ਸਰ। ਹਾਂਜੀ ਸਰ, ਮੈਨੂੰ ਹੋ ਗਏ ਪੰਜ ਹਫ਼ਤੇ ਹੋ ਗਏ,
ਕਿੰਨਾ ਟਾਈਮ ਹੋ ਗਿਆ ਦਵਾਈ ਲੈ ਕੇ? ਠੀਕ ਹੈ, ਵੀ ਉਹਦੇ ਨਾਲ ਤੁਹਾਨੂੰ ਪੂਰਾ ਫਰਕ ਪਿਆ ਇਹਦੇ ਨਾਲ।
ਬਹੁਤ ਫਰਕ ਪਿਆ ਜੀ। ਵਧੀਆ ਨੀਂਦ ਆਉਂਦੀ ਹੈ, ਵਧੀਆ ਟਾਈਮ ਨਾਲ ਆਪਦਾ ਉਹ ਕਰਦੇ ਹਾਂ ਜੀ, ਉੱਠਦੇ ਹਾਂ।
ਠੀਕ ਹੈ, ਠੀਕ ਹੈ।
ਟੀ ਸ਼ਰਟ ਮੇਰੇ ਕਿਤੇ ਮੈਂ ਪਾਈ ਨਹੀਂ ਸੀ ਚਾਰ ਪੰਜ ਸਾਲ ਪਹਿਲਾਂ।
ਅੱਛਾ ਜੀ। ਅੱਛਾ, ਟੀ ਸ਼ਰਟ ਹੀ ਨਹੀਂ ਪਾਈ ਸੀ?
ਹਾਂਜੀ, ਜਦੋਂ ਮੈਂ ਪਾ ਲੈਂਦਾ ਸੀ ਹਾਫ, ਮੇਰੇ ਖੁ ਖਾਰਸ਼ ਹੋ ਜਾਂਦੀ ਪੂਰੀ, ਲਾਲ ਹੋ ਜਾਂਦਾ ਪਿੰਡਾ, ਵਿੱਚ ਹੀ ਕਾਲਾ ਵੀ ਹੋ ਜਾਂਦਾ ਸੀ।
ਹਾਂਜੀ। ਅੱਛਾ ਅੱਛਾ।
ਉਹਦਾ ਕਰਕੇ ਮੈਂ ਪਾਉਂਦਾ ਨਹੀਂ ਸੀ, ਪ੍ਰੋਬਲਮ ਬਹੁਤ ਆਉਂਦੀ ਸੀ। ਜਿਉਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲੈ ਕੇ ਆਇਆ, ਹੁਣ ਮੈਂ ਪਾ ਸਕਦਾ ਜੀ।
ਤੇ ਲਓ ਦੋ ਤੇ ਲਓ ਦੋਸਤੋ, ਹਨਾ, ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਇੱਕ ਬੰਦਾ ਪਹਿਲਾਂ ਵੀ ਉਰੇ ਬੈਠਾ ਸੀ, ਸਰਦਾਰ ਸਾਹਿਬ ਪਟਿਆਲੇ ਤੋਂ ਆਏ ਸੀ, ਤੇ ਮੇਰੇ ਸਾਹਮਣੇ ਫੋਨ ਵੀ ਆਏ ਨੇ ਦੋ ਅਬੋਹਰ ਤੋਂ, ਹਨਾ, ਇੱਕ ਅ, ਹੋਰ ਕਿਤੋਂ ਆਇਆ, ਤੇ ਉਹਨਾਂ ਨੂੰ ਵੀ ਦਵਾਈ ਦੀ ਲੋੜ ਨਹੀਂ, ਠੀਕ ਹੋ ਗਏ ਵੈਸੇ ਉਹ। ਤੇ ਦੋਸਤੋ ਹਨਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਲੋਕ ਅ, ਪਰੇਸ਼ਾਨ ਹੁੰਦੇ ਨੇ ਇਹ ਚੀਜ਼ ਤੋਂ। ਮੈਂ ਮੈਡੀਸਨ ਦਿੰਦੇ ਹੋ, ਅ, ਇਹਦਾ ਪਰਹੇਜ਼ ਕੀ ਹੈ? ਜਿਵੇਂ ਕਈਆਂ ਦੇ ਕਮੈਂਟ ਆਉਂਦੇ ਨੇ ਆਪਣੇ ਨੀਚੇ ਵੀ ਆਪਾਂ ਨੂੰ ਕੀ ਪਰਹੇਜ਼ ਰੱਖਣਾ ਚਾਹੀਦਾ ਹੈ?
ਇਹਦਾ ਪਰਹੇਜ਼ ਜੀ ਸਿਰਫ ਸ਼ਰਾਬ ਦਾ ਅਤੇ ਆਪਣੇ ਮੀਟ ਵਗੈਰਾ ਜੀ, ਚਿਕ ਹਾਂ,
ਅੱਛਾ, ਚਿਕਨ ਵਗੈਰਾ ਤੇ ਸ਼ਰਾਬ ਤੋਂ ਅ, ਰਹਿਤ ਵੀ ਉਹਦਾ ਪਰਹੇਜ਼ ਰੱਖਣਾ ਚਾਹੀਦਾ।
ਇਹਦੇ ਹੀ ਪਰਹੇਜ਼ ਸੀ।
ਤੇ ਉਸ ਤੋਂ ਇਲਾਵਾ ਜੇ ਪਰਹੇਜ਼ ਰੱਖੂ ਤਾਂ ਰਿਜ਼ਲਟ ਤਾਂ ਆਟੋਮੈਟਿਕ ਮਿਲ ਹੀ ਰਹੇ ਨੇ, ਹਨਾ।
ਹਾਂ, ਮਿਲਣਗੇ।
ਤੇ ਦੋਸਤੋ ਹਨਾ, ਰਿਜ਼ਲਟ ਤਾਂ ਰੈਗੂਲਰ ਮਿਲ ਰਹੇ ਨੇ, ਤੇ ਅੱਗੇ ਤੁਹਾਨੂੰ ਹੋਰ ਵੀ ਬੰਦਿਆਂ ਨਾਲ ਮਿਲਾਵਾਂਗੇ। ਕਈ ਵਾਰ ਮੈਂ ਲੇਟ ਹੋ ਜਾਣਾ ਹੈ, ਹਨਾ, ਆ ਕੇ ਵੀ ਚਲੇ ਜਾਂਦੇ ਨੇ, ਮੇਰੀ ਵੇਟ ਕਰਦੇ ਨੇ ਵੀ ਆਉਣਗੇ। ਤੇ
ਬਸ ਇਹ ਜੀ, ਮਤਲਬ ਦਵਾਈ ਅੱਠ ਹਫ਼ਤੇ ਖਾਓ ਜੀ ਅਤੇ ਬਿਲਕੁਲ ਠੀਕ ਹੋ ਜਾਊਗਾ,
ਅੱਛਾ ਜੀ, ਡਾਕਟਰ ਸਾਹਿਬ ਕਹਿੰਦੇ ਵੀ ਜਿਹੜੀ ਦਵਾਈ ਦੇਣੀ ਹੈ ਬਸ ਆਪਾਂ ਉਹ, ਹਾਂ, ਉਹ ਰੈਗੂਲਰ ਖਾਣੀ ਹੈ, ਖੁਰਕ ਦਾ ਜਾਂ ਐਲਰਜੀ ਦਾ ਤਾਂ ਨਾਮੋ ਨਿਸ਼ਾਨ ਹੀ ਖਤਮ ਕਰ ਦਿੰਦੇ ਨੇ।
ਜੜ੍ਹਾਂ ਤੋਂ ਖਤਮ ਕਰਦਾ। ਪੁੱਛ ਲਓ ਕਿ ਇਹਦੇ ਵਿੱਚ ਐਲਰਜੀ ਸੀਗੀ, ਇਹਨੂੰ ਤਾਂ ਦਵਾਈ ਥੋੜ੍ਹੀ ਦਿੱਤੀ, ਬਿਲਕੁਲ ਠੀਕ ਹੋ ਗਿਆ ਇਹਦੇ ਨਾਲ।
ਠੀਕ ਹੈ, ਤੇ ਬਾਈ ਜੀ ਨਾਲ ਵੀ ਗੱਲ ਕਰਦੇ ਹਾਂ, ਹਨਾ, ਬੈਠੇ ਨੇ।
ਹਾਂ,
ਅ, ਹੋਰ ਬਾਈ ਜੀ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਤੇ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਥੋੜ੍ਹਾ ਥੋੜ੍ਹਾ ਖਰਾਸ਼ ਦੀ ਹੈਗੀ ਤੀ ਪ੍ਰੋਬਲਮ,
ਅੱਛਾ ਜੀ, ਠੀਕ ਹੈ,
ਸੁੱਕੀ ਖਾਂਸੀ ਜੀ।
ਹਫ਼ਤੇ 'ਚ ਦਵਾਈ ਨਾਲ ਠੀਕ ਹੋ ਗਈ। ਵੈਸੇ ਮੈਂ ਲੋਕਲ ਹਾਂ ਉਰੋਂ ਤੋਂ।
ਠੀਕ ਹੈ,
ਮਰੀਜ਼ ਆਉਂਦੇ ਨੇ, ਸੰਤੁਸ਼ਟ ਹੋ ਕੇ ਜਾਂਦੇ ਨੇ ਅਤੇ ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ, ਨੇੜਿਓਂ ਵੀ ਆਉਂਦੇ ਨੇ, ਪਰ ਹਾਲੇ ਤੱਕ ਕੋਈ ਇਹੋ ਜਿਹਾ ਉਲਾਂਭਾ ਵੀ ਨਹੀਂ ਆਇਆ ਕਿ ਕੋਈ ਮਰੀਜ਼ ਠੀਕ ਨਾ ਹੋਇਆ ਹੋਵੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਬਾਕੀ ਪਰਹੇਜ਼ ਦੇ ਵੀ ਸਾਰੇ ਹੈ, ਜੇ ਪਰਹੇਜ਼ ਰੱਖਾਂਗੇ ਆਪਾਂ ਤਾਂ।
ਹਾਂ, ਪਰਹੇਜ਼ ਸਭ ਤੋਂ ਅ, ਵੱਡੀ ਗੱਲ ਹੈ ਦੋਸਤੋ, ਹੈ ਨਾ। ਅਤੇ ਬਾਕੀ ਅ, ਬਾਈ ਵੀ ਕਹਿ ਰਿਹਾ ਵੀ ਇਹਨਾਂ ਦੀ ਵੀ ਦਿੱਕਤ ਅ, ਠੀਕ ਹੋਈ ਹੈ, ਤਾਂ ਹੋਰ ਵੀ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਅ, ਤਾਂ ਵੀਡੀਓ ਨੂੰ ਜਿਵੇਂ ਪਹਿਲਾਂ ਪਿਆਰ ਦਿੱਤਾ ਉਸੇ ਤਰ੍ਹਾਂ ਹੀ, ਹੈ ਨਾ, ਸ਼ੇਅਰ ਕਰਿਓ, ਤਾਂ ਕਿ ਲੋਕ ਕਈ ਵਾਰ ਆਪਾਂ ਇੱਧਰ ਉੱਧਰ ਜਾ ਕੇ ਅ, ਆਪਾਂ ਨਹੀਂ ਸੈੱਟ ਹੁੰਦੇ, ਤਾਂ ਆਪਾਂ ਇੱਥੇ ਆ ਕੇ ਬਿਲਕੁਲ ਠੀਕ ਹੋ ਜਾਂਦੇ।